ਜੇ ਕਿਤੇ ਰਿਕਾਰਡ ਦੇਖ ਲਓ, ਦਿੱਲੀ ਦੇ ਮੁੱਖ ਮੰਤਰੀ ਹੈ ਜਿਹੜੇ ਰੇਖਾ ਗੁਪਤਾ, ਉਹ ਕਿੰਨੇ ਵਾਰੀ ਪ੍ਰਾਈਮ ਮਿਨਿਸਟਰ ਨੂੰ ਮਿਲੇ ਹੋਣੇ ਆ, ਯੂਪੀ ਦੇ ਚੀਫ ਮਿਨਿਸਟਰ ਕਿੰਨੇ ਵਾਰੀ ਮਿਲੇ ਹੋਣੇ ਆ, ਹਰਿਆਣਾ ਦੇ। ਇਹ ਇੱਕ ਨਾਰਮਲ ਚੀਜ਼ ਹੈ ਕਿ ਸਟੇਟ ਦਾ ਮੁੱਖ ਮੰਤਰੀ ਹਰ 2 ਮਹੀਨਿਆਂ ਬਾਅਦ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਮਿਲਣਾ। ਇਹ ਪ੍ਰਧਾਨ ਮੰਤਰੀ ਨੂੰ, ਮਤਲਬ ਇਹ ਹਰ 2 ਮਹੀਨਿਆਂ ਬਾਅਦ ਇਹਨਾਂ ਦੀ ਮੁਲਾਕਾਤ ਹੁੰਦੀ ਸੀ। ਪ੍ਰਧਾਨ ਮੰਤਰੀ ਦਾ ਹਰ ਵਾਰੀ ਆਪਣੇ ਸਟੇਟ ਦੇ ਵਿੱਚ ਉਹਨਾਂ ਦਾ ਨਾਂ ਲੈ ਕੇ ਕੋਈ ਮਜ਼ਾਕ ਉਡਾਓਗੇ ਤੁਸੀਂ, ਉਹਨਾਂ ਦੀ ਕੋਈ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੋਗੇ। ਦੇਖੋ, ਜਿਹੜਾ ਬੇਇੱਜ਼ਤੀ ਕਰਦਾ ਹੁੰਦਾ ਉਹ ਤਾਂ ਭੁੱਲ ਜਾਂਦਾ, ਜਿਹਦੀ ਹੋਈ ਹੁੰਦੀ ਹੈ, ਜਿਹੜੀਆਂ ਨੌਕਰੀਆਂ ਤੋਂ ਬੰਦਾ ਰਿਟਾਇਰ ਹੋ ਜਾਂਦਾ, ਉਹ ਨਵੇਂ ਰੱਖੇ ਨੂੰ ਕਹਿ ਦਿੰਦੇ ਜੀ ਅਸੀਂ ਨਵੀਆਂ ਨੌਕਰੀਆਂ ਜਿਹੜੀਆਂ ਕ੍ਰੀਏਟ ਕੀਤੀਆਂ। ਤਾਂ ਖਜ਼ਾਨੇ 'ਚ ਕੋਈ ਪੈਂਡਿੰਗ ਲਾਇਬਿਲਿਟੀਜ਼ ਹੈ ਨਹੀਂ ਸੀ। 15ਵੀਂ ਫਾਈਨੈਂਸ ਕਮਿਸ਼ਨ ਦੀਆਂ ਰੈਵਨਿਊ ਡੈਫਿਸਿਟ ਗ੍ਰਾਂਟ ਇਹਨਾਂ ਕੋਲੇ ਪਈਆਂ ਸੀ। ਮਤਲਬ ਇਹ ਜੇ ਚਾਹੁੰਦੇ ਤਾਂ ਪੰਜਾਬ ਦਾ ਨਕਸ਼ਾ ਬਦਲ ਸਕਦੇ ਸੀ। ਬਣੀ ਨੂੰ ਕਮੋ ਪੇਸ਼ 3.75 ਸਾਲ ਹੋ ਚੁੱਕੇ ਹੈ। 3.75 ਸਾਲਾਂ 'ਚ ਪੰਜਾਬ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਨੂੰ ਸਿਰਫ ਤਿੰਨ ਵਾਰੀ ਮਿਲੇ ਹੈ। 4 ਸਾਲਾਂ 'ਚ ਤਿੰਨ ਮੁਲਾਕਾਤਾਂ ਹੋਈਆਂ, ਦੋ ਮੁਲਾਕਾਤਾਂ ਤਾਂ 10-10 ਸੈਕਿੰਡ ਦੀਆਂ ਹੋਈਆਂ। ਜਦੋਂ ਨੈਸ਼ਨਲ ਡਿਵੈਲਪਮੈਂਟ ਕਾਉਂਸਲ ਦੀ ਮੀਟਿੰਗ ਹੁੰਦੀ ਹੈ, ਸਾਰੇ ਸਟੇਟਾਂ ਦੇ ਮੁੱਖ ਮੰਤਰੀ ਹੁੰਦੇ ਆ, ਨਮਸਤੇ ਨਮਸਤੇ, ਸਤਿ ਸ੍ਰੀ ਅਕਾਲ, ਕੀ ਹਾਲ ਹੈ ਜੀ, ਠੀਕ ਹੈ ਜੀ। ਔਰ ਇੱਕ ਮੀਟਿੰਗ ਹੋਈ ਹੈ ਸੀਐਮ ਦੀ ਪ੍ਰਾਈਮ ਮਿਨਿਸਟਰ ਨਾਲ 10 ਮਿੰਟ ਦੀ, ਜਿੱਦਣ ਇਹ ਸੀਐਮ ਬਣੇ ਸੀ ਔਰ ਪਹਿਲੀ ਵਾਰ ਕੋਈ ਸੀਐਮ ਬਣਦਾ ਇੱਕ ਗੁਲਦਸਤਾ ਪੇਸ਼ ਕਰਨ ਜਾਂਦੇ ਆ। ਤਾਂ ਇਹ ਸਿਰਫ ਤਿੰਨ ਮੀਟਿੰਗਾਂ 4 ਸਾਲਾਂ ਦੇ ਵਿੱਚ, ਇਹ ਰਿਕਾਰਡ ਹੈ। ਔਰ ਤੁਸੀਂ ਦੂਜੇ ਮੁੱਖ ਮੰਤਰੀਆਂ ਦਾ ਜੇ ਕਿਤੇ ਰਿਕਾਰਡ ਦੇਖ ਲਓ, ਦਿੱਲੀ ਦੇ ਮੁੱਖ ਮੰਤਰੀ ਹੈ ਜਿਹੜੇ ਰੇਖਾ ਗੁਪਤਾ, ਉਹ ਕਿੰਨੇ ਵਾਰੀ ਪ੍ਰਾਈਮ ਮਿਨਿਸਟਰ ਨੂੰ ਮਿਲੇ ਹੋਣੇ ਆ, ਯੂਪੀ ਦੇ ਚੀਫ ਮਿਨਿਸਟਰ ਕਿੰਨੇ ਵਾਰੀ ਮਿਲੇ ਹੋਣੇ ਆ, ਹਰਿਆਣਾ ਦੇ। ਇਹ ਇੱਕ ਨਾਰਮਲ ਚੀਜ਼ ਹੈ ਕਿ ਸਟੇਟ ਦਾ ਮੁੱਖ ਮੰਤਰੀ ਹਰ 2 ਮਹੀਨਿਆਂ ਬਾਅਦ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਮਿਲਣਾ। ਔਰ ਇਹ ਨਾਕਾਫੀ ਨਹੀਂ ਹੈ ਇਹ ਕਹਿਣਾ ਕਿ ਮੈਨੂੰ ਤਾਂ ਟਾਈਮ ਹੀ ਨਹੀਂ ਦਿੱਤਾ ਜਾ। ਟਾਈਮ ਤਾਂ ਯਾਰ, ਕੋਆਰਡੀਨੇਸ਼ਨ ਤਾਂ ਬਣਾਉਣੀ ਪੈਂਦੀ ਹੈ। ਕੈਰੋਂ ਸਾਹਿਬ ਹੁੰਦੇ ਸੀ, ਬਾਦਲ ਸਾਹਿਬ ਹੁੰਦੇ ਸੀ। ਇਹ ਪ੍ਰਧਾਨ ਮੰਤਰੀ ਨੂੰ, ਮਤਲਬ ਇਹ ਹਰ 2 ਮਹੀਨਿਆਂ ਬਾਅਦ ਇਹਨਾਂ ਦੀ ਮੁਲਾਕਾਤ ਹੁੰਦੀ ਸੀ। ਔਰ ਤੁਸੀਂ ਜੇ ਪ੍ਰਧਾਨ ਮੰਤਰੀ ਦਾ ਹਰ ਵਾਰੀ ਆਪਣੇ ਸਟੇਟ ਦੇ ਵਿੱਚ ਉਹਨਾਂ ਦਾ ਨਾਂ ਲੈ ਕੇ ਕੋਈ ਮਜ਼ਾਕ ਉਡਾਓਗੇ ਤੁਸੀਂ, ਉਹਨਾਂ ਦੀ ਕੋਈ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੋਗੇ। ਦੇਖੋ, ਜਿਹੜਾ ਬੇਇੱਜ਼ਤੀ ਕਰਦਾ ਹੁੰਦਾ ਉਹ ਤਾਂ ਭੁੱਲ ਜਾਂਦਾ, ਜਿਹਦੀ ਹੋਈ ਹੁੰਦੀ ਹੈ ਉਹ ਕਦੀ ਨਹੀਂ ਭੁੱਲਦਾ। ਔਰ ਮੈਨੂੰ ਇੱਕ ਉਹ ਵੀ ਚੀਫ ਮਿਨਿਸਟਰ ਪੰਜਾਬ ਦੇ ਯਾਦ ਹੈ ਜਿਹੜੇ ਕਿ ਜਦੋਂ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਹੁੰਦੇ ਸੀ ਤੇ ਉਹਨਾਂ ਦਾ ਇੱਕ ਪ੍ਰਿੰਸੀਪਲ ਸੈਕਟਰੀ ਹੁੰਦੇ ਸੀ ਟੀਕੇ ਨਾਇਰ, ਪੰਜਾਬ ਦੇ ਹੀ ਅਫਸਰ ਸੀ, 63 ਬੈਚ ਦੇ।
ਤੇ ਜੇ ਪ੍ਰਾਈਮ ਮਿਨਿਸਟਰ ਨੇ ਨਾ ਮਿਲਣਾ ਤਾਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਨੂੰ ਮਿਲਣ ਚਲੇ ਜਾਣਾ। ਤੇ ਜੇ ਪ੍ਰਿੰਸੀਪਲ ਸੈਕਟਰੀ ਉੱਥੇ ਨਹੀਂ ਹੁੰਦਾ ਸੀ, ਪ੍ਰਿੰਸੀਪਲ ਸੈਕਟਰੀ ਦਾ ਪ੍ਰਾਈਵੇਟ ਸੈਕਟਰੀ ਉਹਨਾਂ ਦੇ ਕਮਰੇ 'ਚ ਜਾ ਕੇ ਬਹਿ ਜਾਂਦੇ। ਉਹ ਮੈਂ ਉੱਥੇ ਉਹਦਾ ਗਵਾਹ ਹੈ ਕਿ ਉਹ ਲੜਕਾ ਹਿਮਾਚਲ ਪ੍ਰਦੇਸ਼ ਦਾ ਸੀ ਤੇ ਪੰਜਾਬ ਦਾ ਸੀਐਮ ਕਹਿੰਦਾ, "ਯਾਰ, ਇਹ ਤਾਂ ਮੇਰਾ ਬੇਟਾ ਹੈ।" ਤੇ ਉਹ ਕਹਿੰਦਾ, "ਸੀਐਮ ਸਾਹਿਬ, चाय पियोगे?" "हाँ हाँ, बेटा पिलाएगा, क्यों नहीं पिएंगे?" ਤੇ ਉਹਨੂੰ ਕਹਿਣਾ, "ਬੇਟਾ, ਜਦੋਂ ਵੀ ਤੂੰ ਆਉਣਾ ਹੈ ਤਾਂ ਤੁਸੀਂ ਮੇਰੇ ਕੋਲੇ ਚੰਡੀਗੜ੍ਹ ਆ ਕੇ ਰਹਿਣਾ।" ਇੱਕ ਪ੍ਰਾਈਵੇਟ ਸੈਕਟਰੀ ਨੂੰ। ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਕਿੰਨੇ ਮੰਤਰੀ ਹੈ ਪੰਜਾਬ ਦੇ ਜਿਹੜੇ ਆਪਣੇ ਸੈਂਟਰ ਦੇ ਮੰਤਰੀਆਂ ਨੂੰ ਦੀਵਾਲੀ ਦੀ ਵਧਾਈ ਦੇਣ ਗਏ ਆ? ਕਿੰਨੇ ਪੰਜਾਬ ਦੇ ਸਕੱਤਰ ਹੈ ਜਿਹੜੇ ਆਪਣੇ ਸੈਂਟਰ ਦੇ ਸਕੱਤਰਾਂ ਨੂੰ ਵਧਾਈ ਦੇਣ? ਥੋੜ੍ਹੀ ਬਹੁਤ ਯਾਰ ਕੋਆਰਡੀਨੇਸ਼ਨ, ਕਿਉਂਕਿ ਕੰਮ ਸਟੇਟ ਦੇ ਹੁੰਦੇ ਆ। ਤੁਹਾਨੂੰ ਆਪਦੀ ਈਗੋ ਜਿਹੜੀ ਹੈ, ਜਦੋਂ ਤਾਈਂ ਤੁਸੀਂ ਆਪਣੀ ਈਗੋ ਨੂੰ ਖਤਮ ਨਹੀਂ ਕਰੋਗੇ ਤਾਂ ਸਟੇਟ ਦੇ ਕੰਮ ਜਿਹੜੇ ਹੈ, ਔਰ ਜੇ ਪੰਜਾਬ ਨੇ ਇਹ ਮਨ ਹੀ ਬਣਾ ਲਿਆ ਕਿ ਅਸੀਂ ਤਾਂ ਪਿਛਲੀ ਲਾਈਨ 'ਚ ਲੱਗਣਾ ਹੈ, ਫਿਰ ਤਾਂ ਕੋਈ ਰੋਕ ਨਹੀਂ ਸਕਦਾ। 32 ਸਟੇਟ ਹੈ ਇੰਡੀਆ ਦੇ, ਉਹ ਸਾਰਿਆਂ ਨੇ ਜਾਣਾ ਹੈ। ਔਰ ਇਹ ਕਹਿਣਾ ਕਿ, you know, ਦੇਖੋ, ਇੱਕ ਮੈਨੂੰ ਯਾਦ ਨਹੀਂ ਉਹ ਕਿਹੜਾ ਲੀਡਰ ਸੀ ਜਿਹੜਾ ਕਹਿੰਦਾ ਸੀ ਕਿ "It is only the dead who don't have problems." ਸਿਰਫ ਮੁਰਦਾ ਬੰਦੇ ਹੁੰਦੇ ਜਿਨ੍ਹਾਂ ਦੀਆਂ ਪ੍ਰੋਬਲਮਸ ਨਹੀਂ ਹੁੰਦੀਆਂ। ਪ੍ਰੋਬਲਮ ਤਾਂ ਹਰੇਕ ਨੂੰ ਹੈ, ਪਰ ਸਟੇਟ ਚਲਾਉਣ ਵਾਸਤੇ ਦੋਸਤੀ 'ਚ, ਦੁਸ਼ਮਣੀ 'ਚ ਦਿਲ ਤਾਂ ਵੱਡਾ ਰੱਖਣਾ ਪੈਂਦਾ। ਔਰ ਇਹ ਜਦੋਂ ਤਾਈਂ ਪੰਜਾਬ ਸਰਕਾਰ ਇਹ ਕੋਆਰਡੀਨੇਸ਼ਨ ਗਵਰਨਮੈਂਟ ਆਫ ਇੰਡੀਆ ਨਾਲ ਨਹੀਂ ਬਣਾਊਗੀ, ਉਹਨਾਂ ਦੇ ਅਫਸਰਾਂ ਨਾਲ ਨਹੀਂ ਬਣਾਊਗੀ। ਔਰ ਮੈਂ ਇਹ ਵੀ ਅਖਬਾਰਾਂ 'ਚ ਇਹਨਾਂ ਦੇ ਬਿਆਨ ਸੁਣੇ ਹੈ ਕਿ ਜੀ ਇੰਨੇ ਕੇਂਦਰ ਤੋਂ 20 ਮੰਤਰੀ ਆ ਗਏ, ਇਹ ਤਾਂ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਆ। ਡਿਜ਼ਾਸਟਰ ਟੂਰਿਜ਼ਮ ਨਹੀਂ ਕਰਨ ਆਉਂਦੇ। ਜਿਸ ਤਰ੍ਹਾਂ ਹੋਮ ਮਿਨਿਸਟਰ ਸਾਹਿਬ ਨੇ ਫਰਮਾਇਆ ਕਿ 1600 ਕਰੋੜ ਦੀ ਜਿਹੜੀ ਕਿਸ਼ਤ ਹੈ, ਇਹ ਤਾਂ ਇੱਕ ਕਿਸਮ ਦਾ ਐਡਵਾਂਸ ਹੈ। ਔਰ ਜਿਹੜੇ ਇਹ ਮੰਤਰੀ, 20 ਮੰਤਰੀ ਪੰਜਾਬ ਹੋ ਕੇ ਗਏ ਹੈ, ਇਹਨਾਂ ਨੇ ਆਪਣੇ ਆਪਣੇ ਡਿਸਟ੍ਰਿਕਟਸ ਦੀ ਰਿਪੋਰਟ ਦੇਣੀ ਹੈ। ਇਸ ਡਿਸਟ੍ਰਿਕਟ ਦੀ ਰਿਪੋਰਟ ਦੇ ਬਿਨਾਂ ਤੇ ਪੰਜਾਬ ਨੂੰ ਅਗਲੇ ਫੰਡ ਆਉਣੇ ਆ। ਔਰ ਤੁਸੀਂ ਇਹਨਾਂ ਨੂੰ ਇਹ ਕਹਿ ਕੇ ਟਾਲਤਾ ਕਿ ਇਹ ਤਾਂ ਜੀ ਟੂਰਿਜ਼ਮ ਕਰਨ ਆਉਂਦੇ, ਸਾਨੂੰ ਪੈਸੇ ਭੇਜੋ, ਕੋਈ ਇੱਥੇ ਤੁਹਾਡੇ ਆਉਣ ਦੀ ਜ਼ਰੂਰਤ ਨਹੀਂ ਹੈ। ਇਹ ਗੱਲਾਂ ਜਿਹੜੀਆਂ ਇੱਕ ਕਿਸਮ ਦੀ ਇਮੈਚੁਰਿਟੀ ਨੂੰ ਰਿਫਲੈਕਟ ਕਰਦੀਆਂ। ਔਰ 2 ਮਹੀਨੇ ਹੋ ਗੁਜ਼ਰੇ ਫਲੱਡਸ ਆਏ ਨੂੰ, ਔਰ ਮੈਂ ਤੁਹਾਡੇ ਸੁਣਨ ਵਾਲਿਆਂ ਨੂੰ ਇਹ ਵੀ ਦੱਸਦਾ ਜਾਵਾਂ ਕਿ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਫਲੱਡ ਜਿਹੜਾ 20 ਦਿਨ ਪਹਿਲਾਂ ਆ ਗਿਆ ਸੀ। ਇਹ ਪਤਾ ਨਹੀਂ ਸੁਣਨ ਵਾਲਿਆਂ ਨੂੰ ਯਾਦ ਹੋਣਾ ਹੈ ਕਿ ਨਹੀਂ ਕਿ ਇਹ ਸਾਡੇ ਇਲਾਕੇ 'ਚ ਫਲੱਡ ਜਿਹੜਾ 20 ਦਿਨ ਪਹਿਲਾਂ, ਉਹਦਾ ਵੀ ਕੋਈ ਤਿਆਰੀ ਨਹੀਂ ਕੀਤੀ। ਪੂਰੇ ਪੰਜਾਬ ਦੇ ਵਿੱਚ ਸਟੇਟ ਐਡਮਿਨਿਸਟ੍ਰੇਸ਼ਨ ਕੋਲੇ ਸਿਰਫ 15 ਕਸ਼ਤੀਆਂ ਸਨ। ਮਤਲਬ 20 ਦਿਨ ਬਾਅਦ, ਔਰ ਹਾਲਾਂਕਿ ਜਿਹੜੀ ਮੌਸਮੀਆਤ ਦਾ ਜਿਹੜਾ ਮਹਿਕਮਾ ਹੈ, IMD ਜਿਹਨੂੰ ਕਹਿੰਦੇ ਆ, ਇਹਨਾਂ ਨੇ ਇਹ ਪਹਿਲਾਂ ਨਸ਼ਰ ਕਰਤਾ ਸੀ ਕਿ ਇਸ ਸਾਲ ਬਰਸਾਤਾਂ ਬਹੁਤ ਹੋਣਗੀਆਂ। ਬਾਵਜੂਦ ਇਸ ਦੇ ਇਹ ਤਿਆਰੀ ਇਹਦੀ ਵੀ ਨਹੀਂ ਹੋਈ। ਸੋ ਮੇਰਾ ਜਿਹੜਾ ਕਹਿਣ ਦਾ ਭਾਵ ਇਹ ਹੈ ਕਿ 2 ਮਹੀਨੇ ਗੁਜ਼ਰ ਗਏ, ਮੈਨੂੰ ਲੱਗਦਾ ਕੱਲ੍ਹ ਰਿਪੋਰਟ ਭੇਜੀ ਹੈ। 2 ਮਹੀਨੇ ਲੱਗਦੇ ਰਿਪੋਰਟ? ਹਿਮਾਚਲ ਨੇ ਭੇਜਤੀ, ਉੱਤਰਾਖੰਡ ਨੇ ਭੇਜਤੀ। ਇਹ ਕੀ ਵਜ੍ਹਾ? ਔਰ ਮੈਂ ਇਹ ਵੀ ਅਖਬਾਰ 'ਚ ਪੜ੍ਹਿਆ, ਪਤਾ ਨਹੀਂ ਇਹ ਗੱਲ ਸੱਚ ਹੈ ਕਿ ਨਹੀਂ, ਕਿ ਜੀ ਰਿਪੋਰਟ ਆ ਗਈ ਹੈ, अब इसको हम ਈਮੇਲ कर देंगे। ਉਹ ਯਾਰ, ਈਮੇਲ, ਕੋਈ ਰਿਪੋਰਟਾਂ ਈਮੇਲ ਕਰੀਦੀਆਂ? ਤੁਹਾਡਾ ਚੀਫ ਸੈਕਟਰੀ ਉਹਨਾਂ ਦੇ ਬਰਾਂਡੇ 'ਚ ਖੜ੍ਹਾ ਹੋਵੇ ਕਿ ਜੀ ਆਹ ਪੰਜਾਬ ਦਾ ਮੁਕੱਦਮਾ ਹੈ ਔਰ ਇਹਨੂੰ ਕਿਵੇਂ ਨਾ ਕਿਵੇਂ ਹੱਥ ਪੈਰ ਬੰਨ੍ਹ ਕੇ ਉਹਨਾਂ ਤੋਂ ਜੋ ਵੀ ਪੰਜਾਬ ਦਾ ਹੈ, ਇਹ ਜਲਦੀ ਹੋਵੇ। ਕੱਲੇ ਅਖਬਾਰਾਂ 'ਚ ਬਿਆਨ ਦੇਣ ਨਾਲ ਲੋਕਾਂ ਨੂੰ ਰਾਹਤ ਨਹੀਂ ਪਹੁੰਚੂਗੀ। ਸੋ ਮੈਂ ਇਹ ਜਿਹੜਾ ਪੰਜਾਬ ਦੇ ਵਿੱਚ ਸੂਰਤ ਹਾਲ ਦੇਖ ਰਿਹਾ, ਇਹ ਫਲੱਡ ਤਾਂ ਇੱਕ ਸਿੰਪਟਮ ਹੈ। ਇਹ ਜਿਵੇਂ ਕੋਈ ਬੰਦਾ ਬਿਮਾਰ ਹੁੰਦਾ, ਪਹਿਲਾਂ ਕੋਈ ਫਿੰਸੀ ਫੋੜਾ ਨਿਕਲਦਾ, ਫਲੱਡ ਤਾਂ ਇੱਕ ਸਿੰਪਟਮ ਹੈ। ਜੇ ਤੁਹਾਨੂੰ ਮੇਰੀ ਗੱਲ ਤੇ ਯਕੀਨ ਆਉਂਦਾ ਹੋਵੇ, ਇੱਕ ਗਵਰਨਮੈਂਟ ਆਫ ਇੰਡੀਆ ਨੇ ਸਪੈਸ਼ਲ ਅਸਿਸਟੈਂਸ ਸਕੀਮ ਕੱਢੀ ਹੈ ਸਟੇਟਾਂ ਵਾਸਤੇ। 1.5 ਲੱਖ ਕਰੋੜ ਰੁਪਇਆ ਹਰ ਸਾਲ ਉਹ ਸਟੇਟਾਂ ਨੂੰ ਪੈਸੇ ਦਿੰਦੇ ਆ। ਔਰ ਕਿਸ ਸ਼ਰਤ ਤੇ ਦਿੰਦੇ ਆ? ਬਿਨਾਂ ਵਿਆਜ ਤੋਂ, ਤੇ 50 ਸਾਲਾਂ ਬਾਅਦ ਇਹ ਪੈਸੇ ਵਾਪਸ ਕਰਨੇ ਆ। ਇਹਦਾ ਮਤਲਬ ਇਹ ਕਦੀ ਨਹੀਂ ਵਾਪਸ ਕਰਨੇ, 50 ਸਾਲਾਂ ਤੋਂ ਤੇ ਬਿਨਾਂ ਵਿਆਜ ਤੋਂ। ਔਰ ਪਿਛਲੇ ਸਾਲ ਪੰਜਾਬ ਦਾ ਸਪੈਸ਼ਲ ਅਸਿਸਟੈਂਸ ਸਕੀਮ ਦੇ ਤਹਿਤ 2000 ਕਰੋੜ ਰੁਪਇਆ ਲੈਪਸ ਹੋ ਗਿਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪ੍ਰਪੋਜ਼ਲ ਹੀ ਨਹੀਂ ਗਈ। ਕਿਸੇ ਕੋਲ ਟਾਈਮ ਹੀ ਹੈ ਨਹੀਂ ਯਾਰ ਰਿਪੋਰਟ ਬਣਾਉਣ ਦਾ। ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਬੜੀਆਂ ਸੁਰਖੀਆਂ ਲੱਗੀਆਂ, 800 ਕਰੋੜ ਰੁਪਇਆ ਜਿਹੜਾ PMGSY, ਜਿਹੜਾ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਹੈ, ਉਹ ਲੈਪਸ ਹੋ ਗਿਆ। ਸੰਨ 23 ਦਾ ਪਿਆ ਸੀ 800 ਕਰੋੜ, ਕਿਉਂਕਿ ਉਹਦਾ ਕੋਈ ਉਹ ਜਿਹੜਾ ਹੁੰਦਾ ਕੰਸਲਟੈਂਟ ਹੀ ਨਹੀਂ ਲਾਇਆ, 800 ਕਰੋੜ ਉਹ ਚਲਾ ਗਿਆ। ਪੰਜਾਬ ਸਿਰਫ ਵਾਹਦ ਸੂਬਾ ਹੈ ਜਿੱਥੇ NHAI, National Highway Authority of India ਦਾ 12,000 ਕਰੋੜ ਰੁਪਇਆ ਜਿਹੜੇ ਪ੍ਰੋਜੈਕਟ ਟਰਮੀਨੇਟ ਹੋ ਗਏ, ਕਿਉਂਕਿ ਲੈਂਡ ਐਕੁਜੀਸ਼ਨ ਹੀ ਐਡਮਿਨਿਸਟ੍ਰੇਸ਼ਨ ਕਰਕੇ ਦੇ ਪਾਈ। ਔਰ ਹਿੰਦੁਸਤਾਨ ਦੇ ਵਿੱਚ ਇੱਕ ਵੀ ਸੂਬਾ ਐਸਾ ਨਹੀਂ ਹੈ ਜਿੱਥੇ ਪ੍ਰੋਜੈਕਟ ਟਰਮੀਨੇਟ ਇਸ ਕਰਕੇ ਹੋ ਜਾਂਦੇ ਆ ਕਿਉਂਕਿ ਲੈਂਡ ਐਕੁਜੀਸ਼ਨ ਨਹੀਂ ਹੋਈ। ਇੱਕ ਭਾਰਤ ਸਰਕਾਰ ਦੀ ਮਨਰੇਗਾ ਸਕੀਮ ਚੱਲਦੀ ਹੈ। ਮਨਰੇਗਾ ਦਾ ਕੋਈ ਲਿਮਟ ਨਹੀਂ ਹੁੰਦੀ, ਜਿੰਨੇ ਕੋਈ ਸਟੇਟ ਖਰਚ ਲੂਗਾ ਓਨੇ ਪੈਸੇ ਮਿਲ ਜਾਣਗੇ। 22 ਵੱਡੇ ਸੂਬੇ ਹੈ ਇੰਡੀਆ ਦੇ ਵਿੱਚ, ਮਤਲਬ ਹੈ ਤਾਂ 32, ਪਰ ਉਹ ਤਾਂ ਛੋਟੇ ਹੈ, ਜਿਵੇਂ ਕੋਈ ਚੰਡੀਗੜ੍ਹ ਹੋ ਗਿਆ, ਯੂਨੀਅਨ ਅੰਦਮਾਨ ਆਈਲੈਂਡ ਹੋ ਗਏ, ਫਲਾਨਾ ਢਿਮਕਾ। ਪੰਜਾਬ ਦਾ ਨੰਬਰ 18ਵਾਂ ਹੈ, 19ਵਾਂ, 22 ਚੋਂ 19ਵਾਂ ਨੰਬਰ ਹੈ। ਹਾਲਾਂਕਿ ਜਿਹੜੇ ਡਿਪਟੀ ਕਮਿਸ਼ਨਰ ਹੁੰਦੇ ਆ, ਡਿਪਟੀ ਕਮਿਸ਼ਨਰ ਦੇ ਪੋਰਟਲ, ਡਿਪਟੀ ਕਮਿਸ਼ਨਰ ਜੇ ਕੋਈ ਰਿਪੋਰਟ ਬਣਾ ਕੇ ਭੇਜਦਾ ਹੈ, ਫਲਾਨੇ ਪਿੰਡ ਮੈਂ ਪਟੜੀ ਬਣਾਉਣੀ ਹੈ, ਮੈਂ ਗਲੀ ਦੀ ਨਾਲੀ ਦੀ ਸਫਾਈ ਕਰਾਉਣੀ ਹੈ, ਕੋਈ ਟੂਟੀ, ਖੰਭਾ, ਬਲਬ ਲਾਣਾ ਹੈ, 72 ਘੰਟਿਆਂ ਦੇ ਵਿੱਚ ਵਿੱਚ ਗਵਰਨਮੈਂਟ ਆਫ ਇੰਡੀਆ ਉਹਨੂੰ ਅਪਰੂਵਲ ਦੇ ਦਿੰਦੀ ਹੈ। ਤਾਂ ਤੁਸੀਂ ਇਹ ਦੇਖੋ ਵੀ ਯਾਰ ਕਿਸੇ ਕੋਲੇ ਟਾਈਮ ਹੀ ਹੈ ਨਹੀਂ, ਕਿਹੜਾ ਕੋਈ ਰਿਪੋਰਟ ਬਣਾਊਗਾ, ਕਿਹੜਾ ਕੰਸਲਟੈਂਟ ਲਾਊਗਾ।
ਕਿਹੜਾ ਮਤਲਬ ਇਸ ਕਿਸਮ ਦੇ ਪੰਜਾਬ ਦੇ ਹਾਲਾਤ ਬਣੇ ਪਏ ਆ। ਸ਼ਾਇਦ ਤੁਹਾਡੇ ਸੁਣਨ ਵਾਲਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਅਪ੍ਰੈਲ ਦੇ ਮਹੀਨੇ ਤੋਂ ਬਾਅਦ ਜਿਹੜਾ ਵੀ ਕੋਈ ਪੰਜਾਬ 'ਚ ਕੰਮ ਹੋਇਆ, ਸੜਕਾਂ ਦਾ, ਸਕੂਲਾਂ ਦਾ, ਲੋਕਲ ਬਾਡੀਜ਼ ਦਾ, ਇਰੀਗੇਸ਼ਨ ਦਾ, 7000 ਕਰੋੜ ਰੁਪਏ ਦੀ ਪੇਮੈਂਟ ਜਿਹੜੀ ਹੈ ਬਕਾਇਆ ਰਹਿੰਦੀ ਹੈ। ਟ੍ਰੈਜਰੀ ਦੇ ਵਿੱਚ, ਖਜ਼ਾਨੇ ਦੇ ਵਿੱਚ ਬਿੱਲ ਪਏ ਹੈ, ਉਹਦੀ ਕਲੀਅਰਿੰਗ ਨਹੀਂ ਹੋਈ ਕਿਉਂਕਿ ਸਟੇਟ ਕੋਲੇ ਉਹਦਾ ਪੈਸਾ ਹੀ ਹੈ ਨਹੀਂ। ਔਰ ਜੋ ਵੀ ਕੰਮ ਚੱਲ ਰਹੇ ਹੈ ਅੱਜ ਪੰਜਾਬ ਦੇ ਵਿੱਚ ਕਿਸੇ ਵੀ ਮਹਿਕਮੇ 'ਚ, ਜਾਂ ਤਾਂ ਉਹ ਸੈਂਟਰ ਦੀ ਗ੍ਰਾਂਟ ਦੇ ਤਹਿਤ ਚੱਲ ਰਹੇ ਤੇ ਜਾਂ ਉਹ ਜਿਹੜੀ ਸੈਂਟਰਲ ਸਕੀਮਾਂ ਦੇ ਤਹਿਤ ਚੱਲ ਰਹੇ। ਇੱਕ ਤੁਸੀਂ ਅਖਬਾਰਾਂ ਦੇ ਵਿੱਚ ਬੜਾ ਇਸ਼ਤਿਹਾਰ ਆਉਂਦੇ ਆ ਕਿ ਜਦੋਂ ਦੀ ਸਰਕਾਰ ਆਈ ਹੈ 55,000 ਨੌਕਰੀਆਂ ਜਿਹੜੀਆਂ ਸੀ ਇਹਨਾਂ ਅਸੀਂ ਲੋਕਾਂ ਨੂੰ ਦੇਤੀਆਂ। ਪਰ ਕਦੇ ਇਹ ਸੋਚਿਆ ਕਿ ਪੰਜਾਬ ਸਰਕਾਰ ਦੀ ਜਿਹੜੀ ਗਵਰਨਮੈਂਟ EMPLOYEES ਹੈ, ਜਿਹੜੀ ਸਰਕਾਰੀ ਨਫਰੀ ਹੈ, ਇਹ 3.5 ਲੱਖ ਹੈ। ਜਿਹੜੇ ਬੋਰਡ ਤੇ ਕਾਰਪੋਰੇਸ਼ਨ ਹੈ, ਜਿਵੇਂ ਮੰਡੀ ਬੋਰਡ ਹੈ, ਬਿਜਲੀ ਬੋਰਡ ਹੈ, ਇਹਨਾਂ ਦੀ ਵੀ 3.5। ਜੇ 7 ਲੱਖ ਟੋਟਲ ਪੰਜਾਬ ਸਰਕਾਰ ਦੇ ਥੱਲੇ ਕੋਈ ਬੰਦੇ ਕੰਮ ਕਰਦੇ ਆ ਤੇ ਜੇ 3% ਵੀ ਉਹਦਾ ਮਤਲਬ ਜਿਹਨੂੰ ਅਟ੍ਰੀਸ਼ਨ ਰੇਟ ਕਹਿੰਦੇ ਆ, 3% ਹਰ ਸਾਲ ਉਹ ਮਹਿਕਮੇ ਚੋਂ ਰਿਟਾਇਰਮੈਂਟ ਹੁੰਦੀ ਹੈ, ਤਾਂ ਜੇ ਤੁਸੀਂ ਹਿਸਾਬ ਲਾਓ ਤੇ 50-55 ਹਜ਼ਾਰ ਤੇ ਨਵੀਂ ਨੌਕਰੀ ਕੋਈ ਨਹੀਂ ਮਿਲੀ। ਜਿਹੜੀਆਂ ਨੌਕਰੀਆਂ ਤੋਂ ਬੰਦਾ ਰਿਟਾਇਰ ਹੋ ਜਾਂਦਾ, ਉਹ ਨਵੇਂ ਰੱਖੇ ਨੂੰ ਕਹਿ ਦਿੰਦੇ ਜੀ ਅਸੀਂ ਨਵੀਆਂ ਨੌਕਰੀਆਂ ਜਿਹੜੀਆਂ ਕ੍ਰੀਏਟ ਕੀਤੀਆਂ। ਔਰ ਤੁਸੀਂ ਇਹ ਵੀ ਫਲੱਡ ਦੇ ਵਿੱਚ ਹੀ ਸੁਣਿਆ ਹੋਣਾ ਕਿ ਰੰਗਲਾ ਪੰਜਾਬ ਫੰਡ ਇੱਕ ਨਵਾਂ ਤਿਆਰ ਆਇਆ। ਚੀਫ ਮਿਨਿਸਟਰ ਦਾ ਰਿਲੀਫ ਫੰਡ ਹੁੰਦਾ, ਸਰਕਾਰ ਦਾ ਆਪਣੇ ਜਿਹੜੇ ਐਜੂਕੇਸ਼ਨ ਮਹਿਕਮਾ ਹੈ, ਸੜਕਾਂ ਦਾ ਮਹਿਕਮਾ ਹੈ, ਉਹ ਜਿਹੜੀ ਵੀ ਰਿਪੇਅਰ ਹੋਣੀ ਹੈ ਜਾਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ, ਪਰ ਇੱਕ ਪੈਰਲਲ ਚੀਫ ਮਿਨਿਸਟਰ ਫੰਡ ਹੁੰਦਾ ਹੈ। ਇਹ ਜਿਹੜੇ ਸਰਕਾਰ ਦੇ ਫੰਡ ਹੁੰਦੇ ਆ, ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ ਹੈ, ਪ੍ਰਾਈਮ ਮਿਨਿਸਟਰ ਰਿਲੀਫ ਫੰਡ ਹੁੰਦਾ ਹੈ, ਇਹਦਾ ਆਡਿਟ ਹੁੰਦਾ ਹੈ। ਆਡਿਟ ਦਾ ਮਤਲਬ ਹੈ ਵੀ ਜਿਹੜਾ ਆਡੀਟਰ ਜਨਰਲ ਹੈ, ਇਹ ਦੇਖਦਾ ਵੀ ਪੈਸੇ ਆਏ ਕਿੱਥੋਂ ਤੇ ਖਰਚ ਕਿਸ ਤੇ ਹੋਏ। ਹੁਣ ਇੱਕ ਨਵਾਂ ਫੰਡ ਤਿਆਰ ਹੋ ਗਿਆ ਜਿਹਨੂੰ ਰੰਗਲਾ ਪੰਜਾਬ ਫੰਡ ਕਹਿੰਦੇ ਕਿ ਇਹ। ਔਰ ਇਹ ਰੰਗਲਾ ਪੰਜਾਬ ਦੀ ਜਿਹੜੀ ਸ਼ੋਹਰਤ ਹੈ, ਉਹ ਹੈ ਕਿ ਇਹ ਆਡਿਟ ਦੇ ਤਹਿਤ ਨਹੀਂ ਆਉਂਦਾ। ਇਹਦਾ ਮਤਲਬ ਜੋ ਵੀ ਪੈਸਾ ਆਏਗਾ, ਕਿੱਥੇ ਖਰਚਿਆ ਗਿਆ, ਇਹਨੂੰ ਆਡਿਟ ਜਿਹੜਾ ਹੈ, ਪਬਲਿਕ ਆਡਿਟ ਜਿਹੜਾ ਹੈ, ਇਹਨੂੰ ਨਹੀਂ ਕਰੂਗਾ। ਸੋ ਬੀਜੇਪੀ ਪਾਰਟੀ ਤੇ ਰੰਗਲਾ ਪੰਜਾਬ ਫੰਡ ਜਿਹੜੀ ਹੈ, ਇਹਦੇ ਤਾਂ ਸਖਤ ਅਸੀਂ ਖਿਲਾਫ ਹੈ। ਔਰ ਇੱਕ ਮੈਂ ਪ੍ਰਧਾਨ ਜੀ ਇੱਕ ਕਹਾਣੀ ਪੜ੍ਹੀ ਸੀ, ਇੱਕ ਕੋਈ ਰਾਜਾ ਸੀ, ਔਰ ਕਹਾਣੀ ਨਹੀਂ ਹੈ, ਸੱਚੀ ਹਿਸਟਰੀ ਦਾ ਵਾਕਿਆ ਹੈ। ਮੈਨੂੰ ਇਹ ਰਾਜੇ ਦਾ ਨਾਂ ਨਹੀਂ ਯਾਦ ਆ ਰਿਹਾ, ਉਹਦਾ ਇੱਕ ਗਵਰਨਰ ਸੀ, ਉਹਨੇ ਗਵਰਨਰ ਨੂੰ ਭੇਜਿਆ ਵੀ ਤੂੰ ਫਲਾਂ ਸੂਬੇ 'ਚ ਜਾ ਤੇ ਜਿਹੜਾ ਸਾਡਾ ਰੈਵਨਿਊ ਹੈ, ਮਾਮਲਾ ਹੈ, ਮਾਮਲਾ ਇਕੱਠਾ ਕਰਕੇ ਲਿਆਓ। ਤੇ ਉਹ 2-3 ਮਹੀਨੇ ਲੱਗੇ ਉਹਨੂੰ, ਸਾਰਾ ਉਹ ਟੈਕਸ ਇਕੱਠਾ ਕਰਕੇ ਉਹ ਰਾਜੇ ਕੋਲੇ ਲੈ ਆਇਆ। ਉਹਦੇ ਕੋਲੇ ਦੋ ਤਿੰਨ ਪੰਡਾਂ ਸੀ ਪੈਸਿਆਂ ਦੀਆਂ ਜਾਂ ਜੋ ਵੀ ਸੋਨੇ ਚਾਂਦੀ ਦੀਆਂ। ਕਹਿੰਦਾ, ਮਹਾਰਾਜ, ਇਹ ਸਾਡਾ ਜਿਹੜਾ ਮਾਮਲਾ ਹੈ, ਰੈਵਨਿਊ ਹੈ, ਇਹ ਮੈਂ ਤੁਹਾਡੇ ਅੱਗੇ ਰੱਖ ਰਿਹਾ। ਤੇ ਫੇਰ ਕਹਿੰਦਾ ਜੀ, ਜਦੋਂ ਮੈਂ ਉੱਥੇ ਗਿਆ ਸੀ, ਕੁਝ ਲੋਕਾਂ ਨੇ ਮੈਨੂੰ ਤੋਹਫੇ ਦਿੱਤੇ ਆ, ਪਰ ਮੈਂ ਬੜਾ ਇਮਾਨਦਾਰ ਆਦਮੀ ਹਾਂ, ਮੈਂ ਤੁਹਾਨੂੰ ਦੱਸਦਾ, ਇਹ ਤਾਂ ਆਪਣਾ ਜਿੰਨਾ ਆਪਣਾ ਮਾਮਲਾ ਬਣਦਾ ਸੀ ਲੈ ਆਏ, ਆਹ ਮੇਰੇ ਗਿਫਟ ਹੈ। ਇਹ ਦੱਸੋ, ਇਹਦਾ ਮੈਂ ਲੈ ਲਾਂ ਕਿ ਇਹ ਤੁਸੀਂ ਰੱਖਣੇ ਆ? ਰਾਜੇ ਨੇ ਆਪਣੇ ਨੌਕਰ ਨੂੰ ਬੁਲਾਇਆ ਕਿ ਆਹ ਜਿਹੜਾ ਰੈਵਨਿਊ ਹੈ, ਮਾਮਲਾ ਹੈ, ਇਹਨੂੰ ਤਾਂ ਤੂੰ ਸਰਕਾਰੀ ਖਜ਼ਾਨੇ 'ਚ ਰੱਖ। ਕਹਿੰਦਾ, ਜਿਹੜੇ ਆਹ ਗਿਫਟ ਆਏ ਆ ਗਵਰਨਰ ਸਾਹਿਬ ਨੂੰ, ਇਹਨੂੰ ਵੀ ਸਰਕਾਰੀ ਖਜ਼ਾਨੇ 'ਚ ਰੱਖ। ਤੇ ਗਵਰਨਰ ਸਾਹਿਬ ਨੂੰ ਕਹਿੰਦਾ, ਅੱਜ ਤੋਂ ਬਾਅਦ ਤੁਸੀਂ ਨੌਕਰੀ ਤੋਂ ਬਰਖਾਸਤ, ਤੁਸੀਂ ਫੇਰ ਉੱਥੇ ਜਾਓ ਉਸੇ ਸੂਬੇ ਤੇ, ਜੇ ਅੱਜ ਤੋਂ ਬਾਅਦ ਤੁਹਾਨੂੰ ਕੋਈ ਫੰਡ ਦਾ ਰੱਖ ਦਿੰਦਾ ਹੈ ਤਾਂ ਤੁਸੀਂ ਉਹ ਰੱਖ ਲਿਓ। ਇਹ ਜਿਹੜਾ ਰੰਗਲਾ ਪੰਜਾਬ ਫੰਡ ਹੈ, ਇਹ ਜਦੋਂ ਤੁਸੀਂ ਚੀਫ ਮਿਨਿਸਟਰ ਨਾ ਹੋਏ, ਜਦੋਂ ਤੁਹਾਡੀ ਸਰਕਾਰ ਨਾ ਹੋਈ, ਫੇਰ ਜੇ ਕੋਈ ਦਿੰਦਾ ਹੈ ਤਾਂ ਤੁਸੀਂ ਇਹਦੀ ਵਰਤੋਂ ਕਰਿਓ, ਪਰ ਜਦੋਂ ਸਰਕਾਰ ਹੈ ਤਾਂ ਇਹ ਸਰਕਾਰੀ ਪੈਸੇ ਹੀ ਮੰਨੇ ਜਾਣੇ ਚਾਹੀਦੇ। ਸੋ ਇਸ ਕਿਸਮ ਦੇ ਹਾਲਾਤ ਦੇ ਵਿੱਚ ਪੰਜਾਬ ਵਾਸਤੇ ਹੁਣ ਤਰੀਕਾ ਕੀ ਹੈ ਇਸ ਤੋਂ ਬਾਹਰ ਨਿਕਲਣ ਦਾ? ਇੱਕ ਤਾਂ ਤਰੀਕਾ ਜਿਹੜਾ ਹੈ ਬੀਜੇਪੀ ਪਾਰਟੀ, ਔਰ ਜਿਹੜਾ ਕਿ ਬੀਜੇਪੀ ਪਾਰਟੀ ਇਸ ਨੂੰ ਲਾਗੂ ਕਰੂਗੀ, ਮੈਨੀਫੈਸਟੋ ਦਾ ਹਿੱਸਾ ਹੋਏਗਾ, ਔਰ ਜਿਹੜਾ ਬੀਜੇਪੀ ਪਾਰਟੀ ਦਾ ਵਫਦ ਕੇਂਦਰ ਦੇ ਵਿੱਚ ਜਾਊਗਾ, ਉਹ ਗਵਰਨਮੈਂਟ ਆਫ ਇੰਡੀਆ ਤੇ ਇਸ ਗੱਲ ਦੀ ਜਿਹੜੀ ਅਹਿਮੀਅਤ ਹੈ ਉਹਨੂੰ ਬਿਆਨ ਕਰੂਗਾ ਕਿ ਪੰਜਾਬ ਦੇ ਜਿੰਨੇ ਦਰਿਆ ਹੈਗੇ, ਇਹ ਦਰਿਆਵਾਂ ਦਾ, ਜਿਹਨੂੰ ਅੰਗਰੇਜ਼ੀ 'ਚ ਤਾਂ ਚੈਨਲਾਈਜੇਸ਼ਨ ਕਹਿੰਦੇ ਆ, ਵੀ ਇਹਨੂੰ ਨਾ ਨਹਿਰ ਦੀ ਸ਼ਕਲ ਦੇਣੀ ਪੈਣੀ ਹੈ। ਇਹ ਜਿਹੜੀਆਂ ਧੁੱਸੀ ਹੈ, ਧੁੱਸੀ ਜਿਹਨੂੰ ਆਪਾਂ ਕਹਿ ਦਿੰਦੇ ਆ ਜਾਂ ਬੰਨ੍ਹ ਕਹਿ ਦਿੰਦੇ ਆ, ਬੰਨ੍ਹ ਟੁੱਟ ਗਿਆ, ਇਹ ਜਦੋਂ ਤਾਈਂ ਇਹ ਕੰਕਰੀਟ ਦੇ ਬੰਨ੍ਹ ਨਹੀਂ ਬਣਦੇ, ਇਹ ਸਾਰਾ ਨਹਿਰ ਦੀ ਸ਼ਕਲ ਨਹੀਂ ਦਿੱਤੀ ਜਾਂਦੀ। ਪਰ ਜਦੋਂ ਵੀ ਪੰਜਾਬ ਨੇ ਇਹ ਮੁਕੱਦਮਾ ਕਿਤੇ ਪੇਸ਼ ਕਰਦੇ ਆ, ਅੱਵਲ ਤਾਂ ਇਹਨਾਂ ਨੇ ਤਾਂ ਖੈਰ ਕਰਨਾ ਹੀ ਕੀ ਸੀ, ਕਿਉਂਕਿ ਇਹ 40-50 ਹਜ਼ਾਰ ਕਰੋੜ ਰੁਪਏ ਦੀ ਰਕਮ ਨਾਲ ਸਾਰੇ ਪੰਜਾਬ ਦੇ ਦਰਿਆ, ਇਹ ਬੜਾ ਵੱਡਾ ਪ੍ਰੋਜੈਕਟ ਹੈ। ਪਰ ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਇਹਨੂੰ 40-50 ਹਜ਼ਾਰ ਕਰੋੜ ਨਾ ਦੇਖੋ, ਇਹਨੂੰ 3000 ਕਰੋੜ ਸਾਲ ਦਾ ਕਰ ਦਿਓ, ਤਾਂ ਕਿ 20 ਸਾਲਾਂ ਦੇ ਵਿੱਚ ਸਾਰਾ ਪੰਜਾਬ ਦਾ ਇਹ ਜਿਹੜਾ ਸਦਾ ਸਦਾ ਵਾਸਤੇ ਇਹ ਠੀਕ ਹੋ ਜੇ। ਸੋ ਇਹ ਨੈਸ਼ਨਲ, ਕਈ ਪ੍ਰੋਜੈਕਟ ਹੁੰਦੇ ਜਿਹੜੇ ਨੈਸ਼ਨਲ ਇੰਪੋਰਟੈਂਸ ਦੇ ਹੁੰਦੇ ਆ। ਸੋ ਬੀਜੇਪੀ ਪਾਰਟੀ ਇਹਦਾ ਜਿਹੜਾ ਹੱਲ ਕਰੂਗੀ ਕਿ ਹਰ ਸਾਲ 3-4 ਹਜ਼ਾਰ ਕਰੋੜ ਨਾਲ ਔਰ ਅਗਲੇ 20 ਸਾਲਾਂ 'ਚ ਇਹ ਅਸੀਂ ਇਹਨੂੰ ਠੀਕ ਕਰ ਲਾਂਗੇ। ਦੂਸਰਾ, ਸਤਲੁਜ ਤੇ ਬਿਆਸ ਦਰਿਆ ਹੈ, ਉਹ ਤਾਂ ਹਿੰਦੁਸਤਾਨ ਦੀ ਟੈਰੀਟਰੀ ਦੇ ਵਿੱਚ ਆਉਂਦੇ ਆ। ਦੋਨੇ ਜਿਹੜੇ ਉਹਦੇ ਦਰਿਆ ਦੇ ਪੱਤਣ ਹੈ, ਉਹ ਇੰਡੀਆ ਦੀ ਟੈਰੀਟਰੀ ਚ ਆਉਂਦੇ। ਇੱਕ ਜਿਹੜਾ ਰਾਵੀ ਦਰਿਆ ਹੈ, ਰਾਵੀ ਦਰਿਆ ਜਿਹੜਾ ਹੈ, ਉਹਦਾ ਇੱਕ ਬੰਨਾ ਪਾਕਿਸਤਾਨ ਨਾਲ ਲੱਗਦਾ, ਇੱਕ ਇੰਡੀਆ ਨਾਲ ਲੱਗਦਾ। ਹੁਣ ਪਾਕਿਸਤਾਨ ਦੀ ਜਿਹੜੀ ਟੋਟਲ ਇਕਨੋਮੀ ਹੈ, ਹਿੰਦੁਸਤਾਨ ਤੋਂ 1/20% ਹੈ, ਮਤਲਬ ਆਪਣੇ ਤੋਂ ਬਹੁਤ ਛੋਟੀ ਇਕਨੋਮੀ ਹੈ। ਪਰ ਪਾਕਿਸਤਾਨ ਰਾਵੀ ਨੂੰ ਇੱਕ ਸਿਕਿਉਰਿਟੀ ਐਂਗਲ ਨਾਲ ਦੇਖਦਾ ਹੈ। ਔਰ ਜਿੱਥੇ ਜਿੱਥੇ, ਕਿਉਂਕਿ ਦਰਿਆ ਜਿਹੜੇ ਆ ਕਦੇ ਸਿੱਧੇ ਨਹੀਂ ਜਾਂਦੇ, ਜਿਵੇਂ ਗੁਣੀਏ ਨਾਲ ਆਪਾਂ ਕੋਈ ਲਾਈਨ ਖਿੱਚਦੇ ਆ, ਦਰਿਆ ਜਿਹੜੇ ਆ ਉਹ ਮੰਡਰਾਉਂਦੇ ਆ। ਪਾਕਿਸਤਾਨ ਨੇ ਆਪਣੀਆਂ ਹੱਦਾਂ ਦੇ ਵਿੱਚ, ਜਿਹਨੂੰ ਅੰਗਰੇਜ਼ੀ 'ਚ ਸਟੱਡ ਕਹਿੰਦੇ ਆ, ਸਪਰ ਲਾਏ ਹੋਏ ਆ। ਜਦੋਂ ਪਾਣੀ ਪਾਕਿਸਤਾਨ ਦੀ ਉਹ ਕਿਨਾਰੇ ਤੇ ਵੱਜਦਾ, ਉੱਥੋਂ ਵਾਪਸ ਦੁੱਗਣੀ ਤੇਜ਼ ਆ ਕੇ ਹਿੰਦੁਸਤਾਨ ਦਾ ਨੁਕਸਾਨ ਕਰਦਾ। ਅਸੀਂ ਡਿਫੈਂਸ ਮਿਨਿਸਟਰੀ ਕੋਲੇ ਵੀ ਇਹ ਕੇਸ ਪੇਸ਼ ਕਰਾਂਗੇ ਕਿ ਜੇ ਪਾਕਿਸਤਾਨ ਸਟੱਡ ਤੇ ਸਪਰ ਲਾ ਸਕਦਾ ਹੈ ਆਪਣੇ, ਤੇ ਸਾਨੂੰ ਤਾਂ ਫਿਰ ਪਾਕਿਸਤਾਨ ਨਾਲੋਂ ਤਾਂ ਅਸੀਂ ਬਹੁਤ ਅਮੀਰ ਹਾਂ, ਅਸੀਂ ਵੀ ਇਹ ਕਰਾਂਗੇ। ਤੀਸਰੀ ਗੱਲ ਜਿਹੜੀ ਬੀਜੇਪੀ ਦਾ, ਖਾਸ ਕਰਕੇ ਅੱਜ ਮਾਝੇ ਦੀ ਧਰਤੀ ਤੇ ਬੈਠੇ ਹਾਂ, ਇੱਕ ਮਾਝੇ ਦੇ ਵਿੱਚ ਇੱਕ ਛੋਟੀ ਜਿਹੀ ਮੰਡੀ ਪੈਂਦੀ ਹੈ ਜਿਹਨੂੰ ਪੱਟੀ ਮੰਡੀ ਕਹਿੰਦੇ, ਪੱਟੀ ਦਾ ਇਲਾਕਾ ਹੈ। ਤੇ ਪੱਟੀ ਤੋਂ ਇੱਕ ਸ਼ਹਿਰ ਹੈ ਅੱਗੇ, ਉਹ ਮੰਡੀ ਹੈ, ਸ਼ਹਿਰ ਤਾਂ ਨਹੀਂ ਹੈ, ਜਿਹਦਾ ਨਾਮ ਹੈ ਮਖੂ। ਤੇ ਪੱਟੀ ਤੇ ਮਖੂ ਦੇ ਦਰਮਿਆਨ ਕੋਈ ਰੇਲਵੇ ਲਿੰਕ ਨਹੀਂ ਹੈ। ਇਹ 40 ਕਿਲੋਮੀਟਰ ਦਾ ਕਮੋਪੇਸ਼ ਫਾਸਲਾ ਹੈ। ਔਰ ਜੇ 40 ਕਿਲੋਮੀਟਰ ਰੇਲ ਜੇ ਲਿੰਕ ਹੋ ਜੇ ਤਾਂ ਅੰਮ੍ਰਿਤਸਰ, ਜਿਹੜਾ ਕਿ ਮਾਝੇ ਦਾ ਇਲਾਕਾ ਹੈ, ਤੇ ਗੁੜਗਾਉਂ, ਇਹ ਬਰੋਬਰ ਹੋ ਜਾਣਗੇ। ਜਿਹੜਾ ਗੁੜਗਾਉਂ ਨੂੰ ਅੱਜ ਐਡਵਾਂਟੇਜ ਹੈ, ਗੁੜਗਾਉਂ ਨੂੰ ਕੀ ਐਡਵਾਂਟੇਜ ਹੈ ਕਿ ਜਿੰਨੇ ਬੰਦਰਗਾਹ ਹੈਗੇ, ਮੁੰਦਰਾ ਹੈ, ਕਾਂਡਲਾ ਹੈ, ਪੀਪਲਾ ਹੈ, ਜਿੰਨੇ ਵੀ ਬੰਦਰਗਾਹ ਹੈਗੀਆਂ, ਵੈਸਟਰਨ ਪੋਰਟਸ ਜਿਹੜੀਆਂ, ਗੁੜਗਾਉਂ ਕੋਲੇ ਕਨੈਕਟੀਵਿਟੀ ਹੈ, ਰੇਲ ਦੀ ਕਨੈਕਟੀਵਿਟੀ ਹੈ, ਸੜਕ ਦੀ ਹੈ। ਮਾਝਾ ਜਿਹੜਾ ਹੈ, ਇਹ ਕਾਰੋਬਾਰ ਦੇ ਇਤਬਾਰ ਨਾਲ, ਵਪਾਰ ਦੇ ਇਤਬਾਰ ਨਾਲ, ਕਿਉਂਕਿ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲ੍ਹ ਸਕਦਾ, ਇਹ ਪਿੱਛੇ ਰਹਿ ਗਿਆ। ਔਰ ਜਿੱਦਣ ਇਹ ਪੱਟੀ ਤੋਂ ਮਖੂ ਰੇਲਵੇ ਲਾਈਨ ਬਣ ਗਈ, ਅੰਮ੍ਰਿਤਸਰ ਦਾ ਇਲਾਕਾ ਜਿਹੜਾ ਹੈ, ਕਾਰੋਬਾਰ ਦੇ ਲਿਹਾਜ਼ ਨਾਲ ਇਹ ਅੱਗੇ ਨਿਕਲ ਜਾਏਗਾ। ਇਸੇ ਤਰ੍ਹਾਂ ਹੀ ਦੋ ਚੀਜ਼ਾਂ, ਜਿੱਦਣ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਹੈ, ਅੱਜ ਕੱਲ੍ਹ ਦੁਨੀਆ ਤੇ ਦੋ ਚੀਜ਼ਾਂ ਟ੍ਰੈਂਡ ਕਰ ਰਹੀਆਂ, ਇੱਕ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਦੂਜਾ ਹੈ ਕਲੀਨ ਐਨਰਜੀ। ਕਲੀਨ ਐਨਰਜੀ ਦਾ ਮਤਲਬ ਹੈ ਬਾਇਓ ਡੀਜ਼ਲ, ਬਾਇਓ ਗੈਸ। ਔਰ ਜੇ ਮੇਰੀ ਗੱਲ ਤੇ ਇਤਬਾਰ ਆਉਂਦਾ ਹੋਵੇ ਤਾਂ ਪੰਜਾਬ ਜਿਹੜਾ ਹੈ ਹਿੰਦੁਸਤਾਨ ਦਾ ਅਗਲਾ ਸਾਊਦੀ ਅਰਬ ਬਣ ਸਕਦਾ ਹੈ।
ਕਿਉਂਕਿ ਪੰਜਾਬ ਕੋਲੇ ਜਿੰਨਾ ਬਾਇਓਮੈਸ ਹੈ, ਭਾਵੇਂ ਉਹ ਪਰਾਲੀ ਹੈ, ਭਾਵੇਂ ਤੂੜੀ ਹੈ, ਭਾਵੇਂ ਗੰਨੇ ਦਾ ਛਿਲਕਾ ਹੈ, ਹਿੰਦੁਸਤਾਨ ਦੇ ਕਿਸੇ ਸਟੇਟ ਕੋਲੇ ਇੰਨਾ ਬਾਇਓਮੈਸ ਨਹੀਂ ਹੈ। ਪਰ ਮੈਂ ਇਹ ਦੇਖਿਆ ਨਹੀਂ ਪਿਛਲੇ 4 ਸਾਲ ਦੇ ਵਿੱਚ ਸਰਕਾਰ ਦਾ ਇੱਕ ਵੀ ਬਿਆਨ ਜਿਹੜਾ ਸੰਜੀਦਾ ਤੌਰ ਤੇ ਇਸ ਗੱਲ ਨੂੰ ਬਿਆਨ ਕਰਦਾ ਹੋਵੇ ਕਿ ਯਾਰ, ਅਸੀਂ ਕਲੀਨ ਐਨਰਜੀ ਦੇ ਵਿੱਚ ਪੰਜਾਬ ਨੂੰ ਅੱਗੇ ਲੈ ਕੇ ਆਉਣਾ ਹੈ। ਤੁਰਿਆ ਜਾਂਦਾ ਤੁਹਾਨੂੰ ਇਹ ਵੀ ਦੱਸ ਜਾਂ ਕਿ ਇੱਕ GST 2 ਦਾ ਇੱਕ ਨਵਾਂ ਨਿਜ਼ਾਮ ਆਇਆ ਔਰ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਇਹ 5% ਤੇ ਆ ਗਈਆਂ, ਕੱਪੜਾ 5% ਤੇ ਆ ਗਿਆ, ਸਾਈਕਲ ਜਿਹੜਾ ਉਹ 5% ਤੇ ਆ ਗਿਆ, ਟਰੈਕਟਰ, ਪੈਸਟੀਸਾਈਡ, ਫਰਟੀਲਾਈਜ਼ਰ। ਔਰ ਜਿਹੜੇ GST ਦੇ ਨਿਜ਼ਾਮ ਨੂੰ ਸਮਝਦੇ ਆ, ਜਿਹੜਾ 5% ਟੈਕਸ ਹੁੰਦਾ ਹੈ, ਦਰਅਸਲ ਉਹਦਾ ਇੰਪੈਕਟ ਜਿਹੜਾ ਉਹ ਸਿਰਫ 1% ਹੁੰਦਾ, ਕਿਉਂਕਿ ਜਿਹੜੇ ਸਪਲਾਇਰ ਹੁੰਦੇ ਆ, ਜਿਹੜੇ ਸਪਲਾਈ ਕਰਦੇ ਆ, ਉਹ ਜਿਹੜੇ ਵੈਲਿਊ ਚੇਨ, ਉਹਨਾਂ ਨੂੰ ਉਹ ਜਿਹੜੀ ਕਲੇਮ ਮਿਲ ਜਾਂਦੇ ਆ ਸਪਲਾਈ ਦੇ। ਸੋ ਅੱਜ ਪੰਜਾਬ ਕੋਲੇ ਮੌਕਾ ਹੈ ਕਿ ਆਪਣੀ ਸਾਈਕਲ ਇੰਡਸਟਰੀ ਜਿਹੜੀ ਲੁਧਿਆਣੇ 'ਚ ਹੈ, ਤੁਸੀਂ ਉਹਨਾਂ ਨਾਲ ਗੱਲ ਕਰਕੇ ਵੇਖੋ, ਉਹਨਾਂ ਨੇ ਤਾਂ ਬੜਾ welcome ਕੀਤਾ ਹੈ। ਪਰ ਇਸ ਤੋਂ ਇਲਾਵਾ ਪੰਜਾਬ ਜਿਹੜਾ ਜਿਹਨੂੰ, ਕਿਉਂਕਿ ਅਸੀਂ ਖੇਤੀਬਾੜੀ ਪ੍ਰਧਾਨ ਸੂਬਾ ਹੈ, ਅਸੀਂ ਫੂਡ ਇੰਡਸਟਰੀ ਵਾਸਤੇ, ਮੈਂ ਕਦੀ ਪਿਛਲੇ 4 ਸਾਲਾਂ 'ਚ ਕਿਸੇ ਸਟੇਟ ਦੇ ਮਿਨਿਸਟਰ ਜਾਂ ਚੀਫ ਮਿਨਿਸਟਰ ਤੋਂ ਇਹ ਬਿਆਨ ਨਹੀਂ ਸੁਣਿਆ ਕਿ ਮੈਂ ਦਿੱਲੀ ਜਾ ਕੇ ਤੇ ਪੰਜਾਬ ਵਾਸਤੇ ਕੋਈ ਟੈਕਸਟਾਈਲ ਪਾਰਕ, ਕੋਈ ਫਾਰਮਾਸਿਊਟੀਕਲ ਪਾਰਕ ਜਾਂ ਕੋਈ food park ਕੋਈ ਐਸਾ ਲੈ ਕੇ ਆਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਟੋਟਲ ਪੋਲਿਟਿਕਸ ਦਾ ਮਰਕਜ਼ ਹੈ, ਸੈਂਟਰ ਹੈ, ਉਹ ਸਿਰਫ ਇੱਕ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਨਫਰੰਟੇਸ਼ਨ, ਕਿ ਬਿਆਨ ਕੋਈ ਲੜਾਈ ਵਾਲਾ ਬਿਆਨ ਦਿਓ, ਕੋਈ ਲੋਕਾਂ ਨੂੰ ਕੋਈ ਐਸੀ ਚੀਜ਼ ਦੇ ਪਿੱਛੇ ਲਾਓ ਕਿ ਜੀ ਆਹ ਚੀਜ਼ ਤੁਹਾਨੂੰ ਆਹ ਕਰ ਦਾਂਗੇ, ਫਲਾਣੇ ਨਾਲ ਲੜਾਈ, ਕਿਸੇ ਦੇ ਦੂਸ਼ਣ ਪਾ ਦੇਣਾ, ਨੁਕਸ ਕੱਢਣਾ। ਕਦੇ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ। ਔਰ ਐਸੀ ਪੰਜਾਬ 'ਚ ਓਪਰਚੁਨਿਟੀ ਆਈ ਸੀ, ਇਹਨਾਂ ਕੋਲੇ ਪਤਾ ਨਹੀਂ 92 ਕਿ 94 MLA ਆ ਗਏ ਸੀ। ਪਹਿਲੀ ਵਾਰ ਹੋਇਆ ਸੀ ਕਿ ਜਦੋਂ ਇਹਨਾਂ ਨੇ ਸਰਕਾਰ ਸੰਭਾਲੀ ਤਾਂ ਖਜ਼ਾਨੇ 'ਚ ਕੋਈ ਪੈਂਡਿੰਗ ਲਾਇਬਿਲਿਟੀਜ਼ ਹੈ ਨਹੀਂ ਸੀ। 15ਵੀਂ ਫਾਈਨੈਂਸ ਕਮਿਸ਼ਨ ਦੀਆਂ ਰੈਵਨਿਊ ਡੈਫਿਸਿਟ ਗ੍ਰਾਂਟ ਇਹਨਾਂ ਕੋਲੇ ਪਈਆਂ ਸੀ। ਮਤਲਬ ਇਹ ਜੇ ਚਾਹੁੰਦੇ ਤਾਂ ਪੰਜਾਬ ਦਾ ਨਕਸ਼ਾ ਬਦਲ ਸਕਦੇ ਸੀ, ਪਰ ਉਹ ਕਿਸੇ ਕਵੀ ਨੇ ਲਿਖਿਆ ਕਿ आज के माहौल में दवा क्या है, दुआ क्या है, जहां कातिल खुद पूछते हैं हुआ क्या है, हुआ क्या है। ਇਹ ਕੱਲੀਆਂ ਗੱਲਾਂ ਬਾਤਾਂ ਨਾਲ ਜੇ ਕੋਈ ਕਹੇ ਕਿ ਸਟੇਟ ਚੱਲ ਪਾਊਗਾ। ਸੋ ਅਫਸੋਸ ਹੈ ਕਿ ਫਲੱਡ ਜਿਹੜੇ ਹੈ ਔਰ ਇਹ ਕੋਈ ਜਿਹਨੂੰ ਕੁਦਰਤੀ ਆਫਤ ਨਹੀਂ ਹੈ, ਇਹ ਆਪਣੀਆਂ ਬਦ ਇੰਤਜ਼ਾਮੀਆਂ, ਨਾਕਾਮੀਆਂ ਜਿਹੜੀਆਂ ਸਾਡੇ ਫੇਲ, ਇੱਕ ਮਿਸਮੈਨੇਜਮੈਂਟ ਦੀ ਵਜ੍ਹਾ ਨਾਲ ਪੰਜਾਬ ਦੇ ਲੱਖਾਂ ਲੋਕਾਂ ਨੂੰ ਐਡੀ ਵੱਡੀ ਆਫਤ ਦਾ ਸਾਹਮਣਾ ਕਰਨਾ ਪਿਆ। ਪਰ ਇਹ ਸਾਰੇ ਉਸ ਸਿੱਟੇ ਚੋਂ ਇਹ ਨਿਕਲਦਾ ਹੈ ਕਿ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਕੋਲੈਪਸ ਕਰ ਗਈ ਹੈ ਔਰ ਅੱਜ ਪੰਜਾਬ ਦੇ ਲੋਕ ਬੀਜੇਪੀ ਪਾਰਟੀ ਨੂੰ ਇੱਕ ਆਸ ਦੀ ਨਿਗਾਹ ਨਾਲ, ਇੱਕ ਜੇ ਛੋਟੀ ਜਿਹੀ ਆਸ ਦੀ ਕੋਈ ਕਿਰਨ ਹੈ ਤਾਂ ਇਹ ਹੈ ਕਿ ਜੇ ਕਿਤੇ ਸਿਆਣੇ ਬੰਦਿਆਂ ਨਾਲ ਸੰਗਤ ਹੋ ਜੇ, ਪੰਜਾਬ ਦੀ ਸਿਆਣੇ ਬੰਦਿਆਂ ਨਾਲ ਸੋਹਬਤ ਹੋ ਜੇ, ਤਾਂ ਇਹ ਪੰਜਾਬ ਜਿਹੜੇ ਨਰਕ 'ਚ ਡਿੱਗ ਪਿਆ ਜਾਂ ਜਿਸ ਟੋਏ 'ਚੋਂ ਆਪਾਂ ਇਹਨਾਂ 'ਚੋਂ ਇਹ ਪਾਰਟੀ ਇਹਨਾਂ ਨੂੰ ਕੱਢ ਸਕਦੀ ਹੈ। ਸੋ ਤੁਸੀਂ ਇੰਨੇ ਅਦਬ ਤੇ ਸਬਰ ਨਾਲ ਤੁਸੀਂ ਮੇਰੀ ਗੱਲ ਸੁਣੀ, ਇਸ ਗੱਲ ਦਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਜਿਹੜੇ ਅੱਜ ਮੇਰਾ ਇਹ ਬਿਆਨ ਸੁਣ ਰਹੇ ਹੈ, ਬਈ ਚੰਗੀ ਪਲੈਨਿੰਗ ਨਾਲ, ਚੰਗੀ ਪਲੈਨਿੰਗ ਨਾਲ ਤਾਂ ਸ਼ਾਇਦ ਪੰਜਾਬ ਦਾ ਕੁਝ ਸੰਵਰ ਜੇ। ਕਿ हुस्न तदबीर से जाग उठता है कौमों का नसीब। ਹੁਸਨ ਕਹਿੰਦੇ ਸੋਹਣੇ ਨੂੰ, ਤਦਬੀਰ ਕਹਿੰਦੀ ਹੈ ਪਲੈਨਿੰਗ ਨੂੰ। ਜੇ ਚੰਗੀ ਪਲੈਨਿੰਗ ਹੋ ਜੇ ਤਾਂ ਸ਼ਾਇਦ ਕੌਮਾਂ ਦੇ ਨਸੀਬ ਜਾਗ ਪੈਣ। ਕਹਿੰਦਾ, कभी बदलती नहीं तकदीर अरमानों से, ਗੱਲਾਂ ਨਾਲ ਤਾਂ ਫਿਰ ਤਕਦੀਰ ਕਿਵੇਂ ਬਦਲੂਗੀ? ਸੋ ਤੁਸੀਂ ਇੰਨੇ ਅਦਬ ਤੇ ਸਬਰ ਨਾਲ ਮੇਰੀ ਗੱਲ ਸੁਣੀ, ਮੈਂ ਤੁਹਾਡਾ ਸਾਰਿਆਂ ਦਾ, ਖਾਸ ਕਰਕੇ ਮੇਰੇ ਜਿਹੜੇ ਸਾਥੀ ਬੀਜੇਪੀ ਪਾਰਟੀ ਦੇ ਅਹੁਦੇਦਾਰਾਂ ਤੇ ਜ਼ਿੰਮੇਵਾਰਾਂ ਬੈਠੇ ਆ, ਸਾਰੇ ਜਣੇ ਟਾਈਮ ਕੱਢ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.